ਆਪ ਸਾਰਿਆਂ ਨੂੰ ਯਾਦ ਆ। ਚੁਰਾਸੀ ਲੱਖ ਜੂਨਾਂ ਦੇ ਸਤਿਗੁਰੂ ਜੀ ਨੇ ਜਿਹੜਾ ਆ ਪ੍ਰਥਾਇ ਸ਼ਬਦ ਉਚਾਰਨ ਕੀਤਾ। ਮਾਲਕ ਕਹਿੰਦੇ ਵੀ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਇਹ ਤੇਰੀ ਵਾਰੀ ਹੈ। ਚਿਰੰਕਾਲ ਇਹ ਦੇ ਸੰਜਰੀਆ। ਮਾਲਕ ਕਹਿੰਦੇ ਕਈ ਜਨਮ ਕੀੜਾ ਪਤੰਗਾ ਬਣਿਆ ਤੂੰ, ਕਈ ਜਨਮ ਗੱਜ ਹਾਥੀ ਮੀਨ ਮੱਛੀ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਤੂੰ ਪੰਛੀ ਬਣਿਆ ਵਾ, ਸੱਪ ਬਣਿਆ ਵਾ, ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮ ਤੂੰ ਬਲਦਾਂ ਦੀ ਜੂਨੀ ਆਇਆ ਬੈਲਾਂ ਦੀ, ਤੇ ਤੈਨੂੰ ਜੋਇਆ ਵੀ ਗਿਆ। ਤੇ ਮਾਲਕ ਦਾ ਮਿਲ ਜਗਦੀਸ਼ ਮਿਲਨ ਕੀ ਬਰੀਆ, ਭਾਈ ਆਹ ਹੀ ਤੇਰੀ ਵਾਰੀ ਹੈਗੀ ਹੈ। ਚਿਰੰਕਾਲ ਛੇਤੀ ਨਾਲ ਇਹ ਦੇਹ ਸੰਜਰੀਆ, ਇਸ ਦੇਹੀ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਪ ਲੈ।